ਤੁਹਾਡੀ ਜ਼ਮੀਨ ਵੀ ਆਈ ਹੈ ਵਿੱਚ?
ਹਾਂ, ਨਾਲ ਹੀ ਸਾਰਾ ਡੰਗਰਾਂ ਵਾਲਾ ਘਰ ਵੀ ਆ ਗਿਆ ਇਹਨਾਂ ਦੀ ਨੂੰ।
ਦਿਓਗੇ? ਦਿਓਗੇ ਜ਼ਮੀਨ?
ਨਾ ਨਾ, ਬੰਦ ਕਰ ਦਿਆਂਗੇ ਸਾਲਿਆਂ ਦੀ।
ਵਿਕਾਸ ਬਹੁਤ ਹੋਊਗਾ, ਵਿਕਾਸ ਹੋਊਗਾ।
ਕੋਈ ਵਿਕਾਸ ਨਹੀਂ ਹੋਇਆ ਇੱਥੇ ਤਾਂ, ਭੁੱਖੇ ਮਰਨ ਲਾਤੇ ਲੋਕ।
ਨਹੀਂ, ਉਹ ਕਹਿੰਦੇ ਆ ਜ਼ਮੀਨ ਦਿਓ, ਤੁਹਾਨੂੰ ਪਲਾਟ ਦੇਵਾਂਗੇ ਵਿੱਚੋਂ।
ਆਹ ਪਲਾਟ ਲੈਣੇ ਆ, ਡੰਗਰਾਂ ਨੂੰ ਪੱਠੇ ਕਿੱਥੇ ਬੀਜਾਂਗੇ? ਸਾਡਾ ਰੋਜੀ ਰੋਟੀ ਸਾਡੀ ਜ਼ਮੀਨ ਆ।
ਕਰੋੜਾਂ ਰੁਪਈਆ ਦੇਣਗੇ ਜ਼ਮੀਨ ਦਾ।
ਲੈਣਾ ਹੀ ਨਹੀਂ, ਸਾਨੂੰ ਕੀ ਕਰਨਾ?
ਹੈਂ?
ਉਹ ਇੱਕ ਇੱਕ ਜਵਾਕ ਉਹ ਵੀ ਨਸ਼ੇ ਤੇ ਲੱਗ ਜਾਣਗੇ, ਭੈਣ ਦਾ ਉਹ ਵੀ ਜਾਣਗੇ।
ਹਾਂ
ਅਸੀਂ ਤਾਂ ਕਹਿੰਦੇ ਸੀਗੇ ਵੀ ਡੋਡਿਆਂ ਦੀ ਖੇਤੀ ਕਰਾਊ ਇਹ, ਇਹਦਾ ਖੋਹਣ ਹੀ ਲੱਗ ਗਿਆ, ਖੇਤੀ ਦਾ ਕੀ ਕਰਾਉਣੀ ਸੀ ਇਹਨੇ?
ਹਾਂ, ਇਹਦਾ ਕਿਸਾਨ ਦਾ ਪੁੱਤ ਆ, ਮੈਂ ਸਮਝਦਾ ਕਿਸਾਨ।
ਆਹੋ, ਕਿਸਾਨ ਦਾ ਪੁੱਤ ਕਾਹਨੂੰ ਆ ਇਹ? ਇਹਦਾ ਰੱਬ ਦਾ ਨਾਂ ਹੀ ਆ।
ਇਹ ਸਾਡੇ ਪਿੰਡ ਦੇ ਲਾਗੇ ਦੋਲੋ ਸ਼ੋਕਰਾ ਸਾਰੇ ਸਾਰੇ ਪਿੰਡ ਵਿੱਚ ਆ ਗਏ। ਹੁਣ ਲੋਕ ਕੀ ਕਰਨਗੇ? ਗੁੱਜਰਾਂ ਵਾਂਗੂ ਕੁੱਲੀਆਂ ਪਾ ਕੇ ਰਹਿਣਗੇ। ਇਹ ਗੱਲ ਸਾਰੀ ਖੇਤੀ ਇਹਨਾਂ ਨੇ ਆਪਦੇ ਕੰਟਰੋਲ 'ਚ ਲੈ ਲੈਣੀ ਆ, ਲੋਕਾਂ ਨੂੰ ਬਾਅਦ 'ਚ ਦਾਣੇ ਦਾਣੇ ਨੂੰ ਮੁਹਤਾਜ ਕਰ ਦੇਣਾ ਵਾ। ਸਾਡੇ ਘਰਾਂ 'ਚ ਸਾਡੇ ਖੇਤਾਂ ਦੇ ਅੱਖ ਰੱਖਣਗੇ, ਪਹਿਲਾਂ ਸਾਡੇ ਗੋਲੀ ਮਾਰ ਦੇਣ, ਫੇਰ ਵੜ ਜਾਣ, ਫੇਰ ਜੋ ਮਰਜ਼ੀ ਕਰ ਲੈਣ।
ਕਹਿੰਦੇ ਵਿਕਾਸ ਕਰਾਂਗੇ ਉੱਥੇ।
ਅਸੀਂ ਵਿਕਾਸ ਕਰਾਉਣਾ ਹੀ ਨਹੀਂ ਚਾਹੁੰਦੇ, ਸਾਡਾ ਪਹਿਲਾਂ ਹੀ ਵਿਕਾਸ ਬਹੁਤ ਹੋਇਆ ਹੋਇਆ, ਸਾਡੇ ਕੋਲ ਸਾਨੂੰ ਵਿਕਾਸ ਦੀ ਜ਼ਰੂਰਤ ਹੀ ਨਹੀਂ ਹੈਗੀ। ਅਸੀਂ ਤਾਂ ਇਹਨਾਂ ਤੋਂ ਇੰਨੇ ਦੁਖੀ ਹੋ ਚੁੱਕੇ ਹਾਂ ਵੀ ਸਾਡਾ ਤਾਂ ਕੱਲਾ ਕੱਲਾ ਪਰਿਵਾਰ ਦਾ ਜੀ ਆਊਗਾ, ਸੜਕਾਂ ਤੇ ਆਵਾਂਗੇ, ਧਰਨੇ ਲਾਵਾਂਗੇ, ਜੋ ਕੁਛ ਕਰਨਗੇ ਉਵੇਂ ਹੀ ਕਰਾਂਗੇ ਅਸੀਂ। ਅਸੀਂ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਵਾਂਗੇ।
ਜ਼ਮੀਨਾਂ 'ਚ ਪਲਾਟ ਦੇਣਗੇ ਤੁਹਾਨੂੰ ਮਹਿੰਗੇ।
ਅਸੀਂ ਪਲਾਟਾਂ ਦੀ ਸਾਨੂੰ ਜ਼ਰੂਰਤ ਨਹੀਂ, ਸਾਡੇ ਕੋਲ ਪਹਿਲਾਂ ਹੀ ਬੜੇ ਪਲਾਟ ਨੇ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ, ਜਿਹਦੇ ਤਹਿਤ ਲੁਧਿਆਣਾ ਦਾ 24,000 ਦੇ ਕਰੀਬ ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ ਸਰਕਾਰ, ਉਹਦੇ ਵਿਰੋਧ ਦੇ ਵਿੱਚ ਲੋਕ ਪਹੁੰਚੇ, ਗੱਲਬਾਤ ਕਰਦੇ ਆ ਕਿ ਅੱਜ ਦਾ ਕੀ ਮਾਮਲਾ, ਕਿਉਂ ਲੁਧਿਆਣੇ ਦੀਆਂ ਸੜਕਾਂ ਤੇ ਉਤਰੇ ਹੋ ਤੁਸੀਂ?
ਅੱਜ ਅਸੀਂ ਜਿਹੜੇ ਅੱਜ ਲੁਧਿਆਣੇ ਜ਼ਿਲ੍ਹੇ ਤੇ ਹੋਰ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਜਿਹੜੀ ਜ਼ਮੀਨ ਆ 24,000 ਏਕੜ ਤਾਂ ਜਿਹੜੀ ਲੁਧਿਆਣੇ ਜ਼ਿਲ੍ਹੇ ਦੇ 32 ਪਿੰਡਾਂ ਦੀ ਆ, ਬਾਕੀ ਹੋਰ ਪੰਜਾਬ 'ਚ ਵੀ ਅਕਵਾਇਰ ਕਰ ਰਹੇ ਨੇ ਕਈ ਹਜ਼ਾਰਾਂ ਏਕੜ। ਅਸੀਂ ਉਹ ਇਸ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿਰੋਧ 'ਚ ਅਸੀਂ ਵੱਖ-ਵੱਖ ਇਲਾਕੇ ਦੇ ਪਿੰਡਾਂ 'ਚੋਂ ਇਕੱਠੇ ਹੋ ਕੇ ਆਏ ਜੀ।
ਕਿਵੇਂ ਆ, ਦਿਓਗੇ ਜ਼ਮੀਨਾਂ ਸਰਕਾਰ ਨੂੰ ਫਿਰ?
ਨਹੀਂ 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 ਜੀ, ਨਹੀਂ ਨਹੀਂ ਜੀ,
ਹੈਂ? ਉਹ ਕਹਿੰਦਾ ਵਿਕਾਸ ਬਹੁਤ ਕਰਨਾ ਤੁਹਾਡਾ।
ਕੋਈ ਵਿਕਾਸ ਨਹੀਂ ਹੋਣਾ ਜੀ, ਕੋਈ ਵਿਕਾਸ ਨਹੀਂ।
ਹੈਂ? ਲੁਧਿਆਣੇ ਫਿਰ ਕਿਵੇਂ ਆਉਣਾ ਅੱਜ, ਇੱਥੇ ਕਾਹਤੋਂ ਆ ਗਏ?
ਆ ਜ਼ਮੀਨਾਂ ਦੀ ਖਾਤਰ ਹੈ ਜਿਹੜੀ ਸਾਡੀ ਜ਼ਮੀਨਾਂ ਰੋਕਦੇ ਆ।
ਤੇ ਭਗਵੰਤ ਮਾਨ ਤਾਂ ਕਹਿੰਦਾ ਫਾਇਦਾ ਹੋਣਾ।
ਨਾ ਫਾਇਦਾ ਕਾ, ਕੋਈ ਫਾਇਦਾ ਨਹੀਂ, ਤਾਂ ਇੰਚ ਇੱਕ ਜ਼ਮੀਨ ਨਹੀਂ ਜਾਣ ਦਿੰਦੇ, ਇੱਕ ਇੰਚ ਨਹੀਂ ਜਾਣ ਦਿੰਦੇ।
ਹੈਂ? ਕਹਿੰਦੇ ਵੀ ਤੁਹਾਨੂੰ ਪਲਾਟ ਦੇਵਾਂਗੇ ਵਿੱਚ।
ਨਾ ਨਾ, ਪਲਾਟ ਉਹ ਆਪਦੀ ਜ਼ਮੀਨ ਦੇ ਦੇਵੇ ਲੋਕਾਂ ਨੂੰ, ਸਾਨੂੰ ਲੋੜ ਨਹੀਂ ਪਲਾਟਾਂ ਦੀ, ਨਾ ਸਾਨੂੰ ਕੋਈ ਲੋੜ ਨਹੀਂ।
ਹਾਂ, ਤੁਹਾਨੂੰ ਲੋੜ ਨਹੀਂ। ਫਿਰ ਭਗਵੰਤ ਮਾਨ ਸਰਕਾਰ ਇਹਦੇ ਫਾਇਦੇ ਬਹੁਤ ਗਿਣਾ ਰਹੀ ਹੈ।
ਇਹਦੇ ਫਾਇਦੇ ਤਾਂ ਇਹਨੂੰ ਬਣਾ ਕੇ ਅਸੀਂ ਤਾਂ ਪਛਤਾਉਂਦੇ ਆ ਹੁਣ, ਅਸੀਂ ਤਾਂ ਪਛਤਾਉਣੇ ਆ।
ਹੈਂ? ਉਹ ਤਾਂ ਕਹਿੰਦੇ ਲੁਧਿਆਣੇ 'ਚ ਢਾਹ ਦਿਓ, ਵਿਕਾਸ ਇੱਥੇ ਹੀ ਬਹੁਤ ਹੋਣਾ।
ਕੋਈ ਵਿਕਾਸ ਨਹੀਂ ਜੀ ਇੱਥੇ, ਬਰਬਾਦੀ ਆ ਸਾਡੇ ਕਿਸਾਨਾਂ ਦੀ, ਬਰਬਾਦੀ ਬਰਬਾਦੀ ਆ।
ਹਾਂਜੀ,
ਹਾਂਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਇਹ ਆਜ਼ਾਦ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ। ਅਸੀਂ ਪਹਿਲਾਂ ਵੀ ਦਿੱਲੀ ਦੀਆਂ ਸੜਕਾਂ ਤੇ 2-3 ਸਾਲ ਪਹਿਲਾਂ ਸਾਨੂੰ 1 ਸਾਲ ਬੈਠਣਾ ਪਿਆ। ਇਹਨਾਂ ਸਰਕਾਰਾਂ ਦੇ ਲੋਕਤੰਤਰ 'ਚ ਲੋਕ ਮਾਲਕ ਹੁੰਦੇ ਨੇ, ਇਹ ਸਾਡੇ ਮੁੱਖ ਮੰਤਰੀ ਜੀ ਵੀ ਕਹਿੰਦੇ ਰਹੇ ਨੇ, ਪਰ ਅੱਜ ਅਸੀਂ ਕੰਮ ਦੇ ਟਾਈਮ 'ਚ ਅਸੀਂ ਕੰਮ ਕਰਨ ਵਾਲੇ ਲੋਕ ਹਾਂ, ਅਸੀਂ ਖੇਤੀ ਕਰਨ ਵਾਲੇ ਲੋਕ ਹਾਂ। ਅੱਜ ਪੂਰਾ ਕੰਮ ਦਾ ਟਾਈਮ ਆ, ਸਾਨੂੰ ਆਪਣੇ ਕੰਮ ਕਰ ਛੱਡ ਕੇ ਅੱਜ ਇੱਥੇ ਆਉਣਾ ਪਿਆ। ਅਸੀਂ ਭਗਵੰਤ ਮਾਨ ਜੀ ਅੱਜ ਸਾਡੇ ਟਰੈਕਟਰਾਂ ਤੱਕ ਆ ਗਏ, ਉਹ ਕਹਿੰਦੇ ਨੇ ਟਰੈਕਟਰ ਇਹਨਾਂ ਨੇ ਦੋ ਦੋ ਤਿੰਨ ਤਿੰਨ ਰੱਖੇ ਨੇ। ਮਾਨ ਸਾਹਿਬ, ਇਹ ਦੋ ਸਾਡੇ ਟਰੈਕਟਰ ਤਾਂ 10-12 ਲੱਖ ਦੇ ਹੋਣਗੇ ਦੋ ਤਿੰਨ, ਪਰ ਅਸੀਂ ਤੁਹਾਨੂੰ ਸਾਈਕਲਾਂ ਵਾਲਿਆਂ ਨੂੰ, ਤੁਹਾਨੂੰ ਮਰੂਤੀਆਂ ਵਾਲਿਆਂ ਨੂੰ, ਤੁਹਾਨੂੰ ਲੈਂਡ ਰੋਵਰਾਂ ਤੇ ਚੜਾਇਆ ਵੋਟਾਂ ਪਾ ਕੇ। ਅੱਜ ਤੁਸੀਂ ਸਾਡੇ ਕਿਸਾਨਾਂ ਨਾਲ, ਸਾਡੇ ਮਜ਼ਦੂਰਾਂ ਨਾਲ ਸਾਨੂੰ ਉਜਾੜਨ ਤੇ ਹੋ ਗਏ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਤੁਸੀਂ ਇਹਨਾਂ ਸੱਤਾ ਦੇ ਨਸ਼ਾ ਚੋਂ ਥੱਲੇ ਆਓ, ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝੋ। ਅਸੀਂ ਉਹੀ ਲੋਕ ਹਾਂ ਜਿਹੜੇ ਅਸੀਂ ਤੁਹਾਨੂੰ ਸਾਈਕਲਾਂ ਵਾਲਿਆਂ ਨੂੰ, ਤੁਹਾਨੂੰ ਸਕੂਟਰ ਵਾਲਿਆਂ ਨੂੰ।
ਕੀ ਮੰਨਦੇ ਹੋ, ਸਰਕਾਰ ਜ਼ਮੀਨਾਂ ਦੇ ਲੈਣ ਆਈ ਹੈ ਤੁਹਾਡੀਆਂ?
ਅਸੀਂ ਇਹਨਾਂ ਨੂੰ ਜ਼ਮੀਨਾਂ ਲੈਣ ਨਹੀਂ ਦੇਵਾਂਗੇ, ਧੱਕਾ ਕਰਨਗੇ। ਅਸੀਂ ਧੱਕਾ ਜ਼ਮੀਨਾਂ ਨਾਲ ਪੂਰਾ, ਚਾਹੇ ਮਾਰ ਧਾੜ ਹੋਵੇ, ਮਾਰ ਧਾੜ ਵੀ ਕਰਾਂਗੇ ਅਸੀਂ।
ਫਿਰ ਲੁਧਿਆਣੇ ਦੀਆਂ ਸੜਕਾਂ ਤੇ ਕਾਹਤੋਂ ਆ ਗਏ?
ਸੜਕਾਂ ਤੇ ਐ ਦੁਖੀ ਹੋ ਕੇ ਆਏ ਆ ਤੇ ਸਾਨੂੰ ਘਰਾਂ ਦੇ ਵਿੱਚ ਸਾਡੇ ਜ਼ਮੀਨਾਂ ਦੇ ਕਾਰ ਕਰਦੇ, ਸਾਡੇ ਗਾਂ ਸਾਡੇ ਪਿਤਾ ਪੁਰਖੀ ਜ਼ਮੀਨ ਆਉਂਦੀ ਆ, ਅਸੀਂ ਉਹ ਜ਼ਮੀਨ ਕਿਉਂ ਦਈਏ?
ਉਹ ਕਹਿੰਦੇ ਵਿਕਾਸ ਕਰਾਂਗੇ ਉੱਥੇ।
ਅਸੀਂ ਵਿਕਾਸ ਕਰਾਉਣਾ ਹੀ ਨਹੀਂ ਚਾਹੁੰਦੇ, ਸਾਡਾ ਪਹਿਲਾਂ ਹੀ ਵਿਕਾਸ ਬਹੁਤ ਹੋਇਆ ਹੋਇਆ।
ਹੈਂ,
ਸਾਡੇ ਕੋਲ ਸਾਨੂੰ ਵਿਕਾਸ ਦੀ ਜ਼ਰੂਰਤ ਹੀ ਨਹੀਂ ਹੈਗੀ।
ਤਰੱਕੀ ਹੋਊਗੀ ਕਹਿੰਦੇ, ਅੱਗੇ ਵਧੋਗੇ।
ਤਰੱਕੀ ਸਾਡੀ ਪਹਿਲਾਂ ਹੀ ਬਹੁਤ ਹੋਈ ਹੈ, ਸਾਨੂੰ ਇਸਦੀ ਤਰੱਕੀ ਦੀ ਕੋਈ ਜ਼ਰੂਰਤ ਨਹੀਂ। ਹਾਂਜੀ, ਕੋਈ ਤਰੱਕੀ ਦੀ ਜ਼ਰੂਰਤ ਨਹੀਂ ਸਾਨੂੰ। ਅਸੀਂ ਤਾਂ ਇਹਨਾਂ ਤੋਂ ਇੰਨੇ ਦੁਖੀ ਹੋ ਚੁੱਕੇ ਹਾਂ ਵੀ ਸਾਡਾ ਤਾਂ ਕੱਲਾ ਕੱਲਾ ਪਰਿਵਾਰ ਦਾ ਜੀ ਆਊਗਾ, ਸੜਕਾਂ ਤੇ ਆਵਾਂਗੇ, ਧਰਨੇ ਲਾਵਾਂਗੇ, ਜੋ ਕੁਛ ਕਰਨਗੇ ਉਵੇਂ ਹੀ ਕਰਾਂਗੇ ਅਸੀਂ।
ਉਵੇਂ ਕਰੋਗੇ?
ਹਾਂ, ਅਸੀਂ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਵਾਂਗੇ।
ਜ਼ਮੀਨਾਂ 'ਚ ਪਲਾਟ ਦੇਣਗੇ ਤੁਹਾਨੂੰ ਮਹਿੰਗੇ।
ਅਸੀਂ ਪਲਾਟਾਂ ਦੀ ਸਾਨੂੰ ਜ਼ਰੂਰਤ ਨਹੀਂ, ਸਾਡੇ ਕੋਲ ਪਹਿਲਾਂ ਹੀ ਬੜੇ ਪਲਾਟ ਨੇ।
ਹਾਂ,
ਸਾਨੂੰ ਪਲਾਟਾਂ ਦੀ ਤਾਂ ਜ਼ਰੂਰਤ ਵੀ ਸਾਡੇ ਕੋਲ ਨਾ ਹੋਵੇ, ਸਾਡੇ ਕੋਲ ਪਹਿਲਾਂ ਹੀ ਪਲਾਟ ਬਹੁਤ ਨੇ।
ਕਿਵੇਂ ਆ ਜੀ? ਸਰਕਾਰ ਕਹਿੰਦੀ ਜ਼ਮੀਨ ਦਿਓ, ਤਰੱਕੀ ਕਰਾਂਗੇ, ਵਿਕਾਸ ਕਰਾਂਗੇ।
ਮੈਂ ਕਿਸਾਨ ਤਾਂ ਨਹੀਂ, ਖੇਤ ਮਜ਼ਦੂਰ ਦਾ ਪੁੱਤ ਹਾਂ। ਪਰਿਵਾਰ ਵੀ ਖੇਤ ਮਜ਼ਦੂਰੀ ਨਾਲ ਜੁੜਿਆ ਹੋਇਆ ਹੈ। ਸਾਡਾ ਪਿੰਡਾਂ ਦਾ ਖੇਤਾਂ ਨਾਲ ਸੰਬੰਧ ਹੈ। ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਬੇਸ਼ੱਕ ਇਹ ਕਿਸਾਨਾਂ ਨੂੰ ਜ਼ਮੀਨ ਐਕਵਾਇਰ ਕਰਕੇ ਪੈਸੇ ਦੇ ਦੇਊ, ਪਰ ਸਾਡੇ ਖੇਤ ਮਜ਼ਦੂਰਾਂ ਦਾ ਭਾਈਚਾਰਾ ਉਹ ਖਤਮ ਹੋ ਜਾਊਗਾ। ਇਸੇ ਕਰਕੇ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਕਿ ਸਾਡਾ ਭਾਈਚਾਰਾ, ਸਾਡੇ ਚਾਚੇ ਤਾਏ ਜਿਉਂਦੇ ਰਹਿਣ, ਉਹਨਾਂ ਦੀ ਖਾਤਰ ਅਸੀਂ ਇਕਜੁੱਟ ਹੋ ਕੇ ਲੜ ਰਹੇ ਹਾਂ। ਅੱਜ ਮੈਂ ਆਪ ਖੁਦ ਆਪਣੇ ਪਰਿਵਾਰ ਸਮੇਤ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਇਆ ਵਾਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੇ ਖੜੇ ਆ। ਤੁਹਾਡਾ ਕਿਹੜਾ ਪਿੰਡ ਹੈ ਜੀ?
ਮਨਸੂਰਾਂ।
ਇਹ ਤੁਹਾਡੀ ਜ਼ਮੀਨ ਵੀ ਆਈ ਹੈ ਵਿੱਚ?
ਹਾਂ, ਨਾਲ ਹੀ ਸਾਰਾ ਮੇਰਾ ਡੰਗਰਾਂ ਵਾਲਾ ਘਰ ਵੀ ਆ ਗਿਆ ਇਹਨਾਂ ਦੀ ਨੂੰ।
ਦਿਓਗੇ? ਦਿਓਗੇ ਜ਼ਮੀਨ?
ਨਾ ਨਾ, ਬੰਦ ਕਰ ਦਿਆਂਗੇ ਸਾਲਿਆਂ ਦੀ।
ਅੱਛਾ, ਨਹੀਂ ਕਹਿੰਦੇ ਵਿਕਾਸ ਬਹੁਤ ਹੋਊਗਾ, ਵਿਕਾਸ ਹੋਊਗਾ।
ਹਾਂ, ਜ਼ਮੀਨ ਨਹੀਂ ਦਿੰਦੇ। ਕੋਈ ਵਿਕਾਸ ਨਹੀਂ ਹੋਇਆ ਇੱਥੇ ਤਾਂ, ਭੁੱਖੇ ਮਰਨ ਲਾਤੇ ਲੋਕ।
ਨਹੀਂ, ਉਹ ਕਹਿੰਦੇ ਆ ਜ਼ਮੀਨ ਦਿਓ, ਤੁਹਾਨੂੰ ਪਲਾਟ ਦੇਵਾਂਗੇ ਵਿੱਚੋਂ।
ਆਹ ਪਲਾਟ ਲੈਣੇ ਆ, ਡੰਗਰਾਂ ਨੂੰ ਪੱਠੇ ਕਿੱਥੇ ਬੀਜਾਂਗੇ?
ਨਹੀਂ, ਉਹ ਕਹਿੰਦੇ ਆ ਵੀ ਹਾਂ ਹਾਂ,
ਸਾਡੇ ਹੁਣ ਮੇਰੇ ਕੋਲ 20 ਡੰਗਰ ਨੇ, ਪੱਠੇ ਕਿੱਥੇ ਬੀਜਣਾ ਉਹਨਾਂ ਨੂੰ? ਸਾਡਾ ਰੋਜੀ ਰੋਟੀ ਸਾਡੀ ਜ਼ਮੀਨ ਆ।
ਕਰੋੜਾਂ ਰੁਪਈਆ ਦੇਣਗੇ ਜ਼ਮੀਨ ਦਾ।
ਲੈਣਾ ਹੀ ਨਹੀਂ ਸਾਨੂੰ, ਕੀ ਕਰਨਾ?
ਹੈਂ,
ਉਹ ਇੱਕ ਇੱਕ ਜਵਾਕ ਉਹ ਵੀ ਨਸ਼ੇ ਤੇ ਲੱਗ ਜਾਣਗੇ, ਭੈਣ ਦਾ ਉਹ ਵੀ ਜਾਣਗੇ।
ਹਾਂ, ਜ਼ਮੀਨ ਨਹੀਂ ਦੇਣੀ ਹੈ।
ਨਾ ਨਾ, ਜ਼ਮੀਨ ਨਹੀਂ ਦਿੰਦੇ।
ਤੇ ਉਹ ਭਗਵੰਤ ਮਾਨ ਕਹਿੰਦਾ ਤੁਸੀਂ ਕਈ ਲੋਕ ਉਲਝੇ ਪਏ ਆ, ਫਾਇਦਾ ਬਹੁਤ ਹੈ ਇਹਦਾ।
ਨਾ ਨਾ, ਫਾਇਦਾ ਕਾਹਦਾ ਵਾ ਇਹਦਾ? ਮਾਰਨਾ ਲੋਕਾਂ ਨੂੰ। ਇਹਦਾ ਕਹਿੰਦਾ ਸੀਗਾ ਭੈਣ ਲੋਕਾਂ ਨੂੰ ਆ ਕਰਾਂਗੇ, ਜਿਉਂ ਕਰਾਂਗੇ, ਕਰਿਆ ਕਿਹਦਾ ਲੋਕ ਪੁੱਠੇ ਕਰਤੇ।
ਹਾਂ, ਉਹ ਕਹਿੰਦਾ ਕਿਸਾਨ ਦਾ ਪੁੱਤ ਆ, ਮੈਂ ਸਮਝਦਾ ਕਿਸਾਨ।
ਆਹੋ, ਕਿਸਾਨ ਦਾ ਪੁੱਤ ਕਾਹਨੂੰ ਆ ਇਹ? ਇਹਦਾ ਰੱਬ ਦਾ ਨਾਂ ਹੀ ਆ।
ਅੱਛਾ,
ਇਹਦਾ ਨਾਂ ਹੀ ਆ ਇੱਕ।
ਤੇ ਲੁਧਿਆਣੇ ਕਾਹਤੋਂ ਆ ਗਏ ਤੁਸੀਂ ਅੱਜ?
ਆਉਣਾ ਹੀ ਆ ਹੁਣ ਜ਼ਮੀਨ ਬਚਾਉਣ।
ਹਾਂ, ਤੇ ਉਹ ਜ਼ਮੀਨ ਲੁਧਿਆਣੇ ਆ ਕੇ ਕੀ ਇਹਨਾਂ ਇੱਥੇ ਵੋਟਾਂ?
ਮੰਗ ਪੱਤਰ ਦਿੱਤੇ ਆ ਵੀ ਭਾਈ ਬਚਾਓ ਜ਼ਮੀਨ ਨੂੰ।
ਹਾਂ, ਬਚਾਓ ਜ਼ਮੀਨ। ਤੁਹਾਡੀ ਕਿੰਨੀ ਜ਼ਮੀਨ ਆ?
ਚਾਹੇ ਕਿੰਨੀ ਹੋਵੇ, ਚਾਹੇ ਵਿੱਘਾ ਹੋਵੇ ਯਾਰ, ਦੇਣੀ ਨਹੀਂ ਹੈ।
ਦੇਣੀ ਨਹੀਂ ਹੈ। ਕਈ ਵਾਰੀ ਐ ਹੁੰਦਾ ਵੀ ਵੱਧ ਪੈਸੇ ਮਿਲ ਜਾਂਦੇ, ਬੰਦਾ ਦੇ ਦਿੰਦਾ।
ਜਿੰਨੀ ਮਰਜ਼ੀ ਮਿਲ ਜਾਣੇ ਪੈਸੇ ਨਾ, ਪੈਸੇ ਕਿਤੇ ਨਾਲ ਜਾਣੇ ਆ।
ਹਾਂ,
ਇਹਦਾ ਜਵਾਕਾਂ ਦੀ ਜੱਦੀ ਜ਼ਮੀਨ ਆ ਯਾਰ, ਬੁੜਿਆਂ ਦੀ ਮਸਾਂ ਆਬਾਦ ਕੀਤੀਆਂ।
ਕਈ ਲੋਕ ਇਹ ਕਹਿੰਦੇ ਵੀ ਇੱਥੇ ਸਸਤੀ ਵੇਚ ਕੇ ਗਾਂਹ ਮਹਿੰਗੀ, ਇੱਥੇ ਮਹਿੰਗੀ ਵੇਚ ਕੇ ਗਾਂਹ ਸਸਤੀ ਲੈ ਲਓ।
ਸਸਤੀ ਹੈ ਹੀ ਨਹੀਂ ਕਿਤੇ।
ਅੱਛਾ,
ਇਹਦਾ ਸਾਰਾ ਹੀ ਲਾਗੇ ਕਵੈਰ ਕਰਨ।
ਹਾਂ,
ਉਹ ਤਾਂ ਬਠਿੰਡੇ ਵਾਲੇ ਰੋਈ ਜਾਂਦੇ ਆ, ਲੁਧਿਆਣਾ ਦਾ ਰੋਣਾ ਹੀ ਰੋਣਾ।
ਅੱਛਾ, ਪਰ ਦੇਣੀ ਨਹੀਂ ਜ਼ਮੀਨ ਹੈ।
ਨਾ ਨਾ, ਜ਼ਮੀਨ ਨਹੀਂ ਦਿੰਦੇ ਬਾਈ, ਮਰ ਜਾਣਗੇ ਲੋਕ, ਜ਼ਮੀਨ ਨਹੀਂ ਦਿੰਦੇ।
ਅੱਛਾ, ਤੇ ਜੇ ਤੱਕ ਪੁਲਿਸ ਆ ਗਈ ਵਿੱਚ, ਫਿਰ ਪੁਲਿਸ ਨਾ ਆ ਗਏ?
ਹਾਂ ਹੈ।
ਜੇ ਸਰਕਾਰ ਖੋਹਣ ਆ ਗਈ ਪੁਲਿਸ ਲੈ ਕੇ ਫਿਰ?
ਨਾ ਨਾ, ਕੁਛ ਨਹੀਂ, ਮੈਂ ਕਿਹਾ ਲਵੇ ਹੀ ਲੱਗਣ ਦਿੰਦੇ ਕਿਸੇ ਨੂੰ, ਮਰ ਜਾਣਗੇ ਲੋਕ, ਜ਼ਮੀਨ ਨਹੀਂ ਦਿੰਦੇ।
ਅੱਛਾ ਅੱਛਾ, ਇਹ ਹਾਲਾਤ ਹੈ।
ਹਾਂ,
ਕਿਵੇਂ ਆ? ਤੁਹਾਡਾ ਪਿੰਡ ਵੀ ਆਉਂਦਾ ਇਹਦੇ ਚ?
ਮਨਸੂਰਾ, ਹਾਂਜੀ।
ਦੇਵੋਗੇ ਜ਼ਮੀਨ?
ਬਿਲਕੁਲ ਨਹੀਂ ਜੀ।
ਅੱਛਾ, ਜੇ ਸਰਕਾਰ ਕਹੇ ਵੀ ਤੁਹਾਨੂੰ ਵੱਧ ਮੁੱਲ ਦਿੰਦੇ ਆ, ਫਾਇਦਾ ਦਿੰਦੇ ਆ।
ਹਾਂਜੀ, ਜੋ ਮਰਜ਼ੀ ਦੇਵੇ ਸਰਕਾਰ, ਜ਼ਮੀਨ ਨਹੀਂ ਦੇਣੀ ਜੀ।
ਅੱਛਾ ਜੀ, ਸਰਕਾਰ ਕਹਿੰਦੀ ਵਿਕਾਸ ਕਰਾਂਗੇ, ਉੱਥੇ ਪਲਾਟ ਮਿਲਣਗੇ ਮਹਿੰਗੇ ਮਹਿੰਗੇ।
ਹਾਂ ਜੀ। ਸਰ ਜੀ, ਜਿਹੜਾ ਪੰਜਾਬ ਹੈ ਇੱਕ ਖੇਤੀ ਪ੍ਰਧਾਨ ਸੂਬਾ, ਇਹ ਖੇਤੀ ਦੇ ਸਿਰ ਤੇ ਚੱਲਦਾ, ਸਰਕਾਰਾਂ ਨੂੰ ਵੀ ਪਤਾ।
ਹਾਂ ਹਾਂ
ਅਸੀਂ ਵਿਕਾਸ ਤੋਂ ਕੀ ਲੈਣਾ ਜੀ, ਜਦੋਂ ਸਾਡੀ ਹੁਣ 26,000 ਕਿੱਲਾ ਪਹਿਲਾਂ ਸੜਕਾਂ ਦੇ ਵਿੱਚ ਕਵਾਇਰ ਹੋ ਗਿਆ, 24,000 ਕਿੱਲਾ ਭਾਰਤਮਾਲਾ ਚ ਕਵਾਇਰ ਹੋ ਗਿਆ, ਹੁਣ ਜਿਹੜੀ ਆਹ 24,311 ਕਿੱਲੇ 32 ਪਿੰਡਾਂ ਦੇ ਰਿਕਵਾਇਰ ਹੋਏ ਆ, ਸਾਡੀ ਪੈਦਾਵਾਰ ਕਿੱਥੇ ਜਾਊ ਜੀ?
ਹਾਂ ਹਾਂ।
ਜਿਹੜੀ ਸਾਡੀ ਫੂਡ ਹੈ ਉਹ ਆ, ਉਹ ਤਾਂ ਸਾਡਾ ਘਟ ਜੂ, ਉਹ ਤਾਂ ਮਹਿੰਗਾ ਹੋ ਜੂ ਜੀ ਕੰਮ। ਸਾਡੀ ਉਪਜਾਊ ਸ਼ਕਤੀ ਨਹੀਂ ਰਹਿਣੀ ਜੀ, ਪੈਦਾਵਾਰ ਨਹੀਂ ਰਹਿਣੀ।
ਤੁਹਾਡਾ ਪਿੰਡ ਕਿਹੜਾ ਜੀ? ਪਿੰਡ ਕਿਹੜਾ?
ਮਨਸੂਰਾ ਜੀ, ਮਨਸੂਰਾ।
ਹਾਂ
ਅਸੀਂ ਤਾਂ ਕਹਿੰਦੇ ਸੀਗੇ ਵੀ ਡੋਡਿਆਂ ਦੀ ਖੇਤੀ ਕਰਾਊ ਇਹ, ਇਹਦਾ ਖੋਹਣ ਹੀ ਲੱਗ ਗਿਆ, ਖੇਤੀ ਦਾ ਕੀ ਕਰਾਉਣੀ ਸੀ ਇਹਨੇ?
ਹਾਂ ਹਾਂ। ਉਹ ਕਹਿੰਦਾ ਨਸ਼ਾ ਨਹੀਂ ਵੇਚਣ ਦੇਣਾ ਮੈਂ ਕਿਸੇ।
ਨਸ਼ਾ ਵਿਕਦਾ ਹੀ ਆ ਹੁਣ, ਨਸ਼ਾ ਹੁਣ ਵਿਕਦਾ ਕਿਉਂ ਨਹੀਂ?
ਹਾਂ,
ਇਹਦੇ MLA ਦਾ ਵਿਕਾਈ ਜਾਂਦੇ ਇਹਦੇ।
ਯੁੱਧ ਨਸ਼ਿਆਂ ਵਿਰੁੱਧ ਹੈ।
ਹਾਂ, ਦੁੱਧ ਉਹਦਾ ਨੌ ਹੀ ਆ।
ਅੱਛਾ,
ਸਰ ਜੀ, ਨਸ਼ਾ ਇਹ ਚਿੱਟਾ ਸਮੈਕ ਮੈਡੀਕਲ ਨਸ਼ਾ ਬੰਦ ਕਰ ਦੇਵੇ।
ਹਾਂ,
ਜਿਹੜੇ ਡੋਡੇ ਅਫੀਮ ਆ, ਉਹ ਤਾਂ ਇੱਕ ਆਯੁਰਵੈਦਿਕ ਦਵਾਈ ਆ ਜੀ। ਜੇ ਉਹ ਨਸ਼ਾ ਫਿਰ ਉਹ ਦਵਾਈਆਂ 'ਚ ਕਾਹਤੋਂ ਪੈਂਦਾ ਜੀ? ਜੇ ਉਹ ਨਸ਼ਾ ਫਿਰ ਉਹ ਦਵਾਈਆਂ 'ਚ ਕਾਹਤੋਂ ਪੈਂਦਾ ਜੀ?
ਤੁਹਾਡਾ ਪਿੰਡ ਵੀ ਇਹ ਮਨਸੂਰ ਹੀ ਹੈ ਜੀ?
ਹਾਂਜੀ ਹਾਂਜੀ।
ਕੀ ਕਹਿੰਦੇ ਆ ਫਿਰ, ਜ਼ਮੀਨਾਂ ਦੇਣ ਤਿਆਰ ਹੋ ਤੁਸੀਂ ਕਿ ਨਹੀਂ?
ਨਹੀਂ ਜੀ ਨਹੀਂ, ਜ਼ਮੀਨਾਂ ਦੇ ਪਹਿਲਾਂ ਪਲਾਟ ਲੈਣੇ ਹੁੰਦੇ ਤਾਂ ਪਹਿਲਾਂ ਹੀ ਜ਼ਮੀਨਾਂ ਵੇਚ ਕੇ ਪਲਾਟ ਲੈ ਲੈਂਦੇ। ਪਲਾਟਾਂ 'ਚ ਇਹ ਖੇਤੀ ਕਿੱਥੇ ਕਰਾਂਗੇ?
ਸਰਕਾਰ ਕਹਿੰਦੀ ਫਾਇਦਾ ਬਹੁਤ ਆ ਉਹਦਾ।
ਕੋਈ ਫਾਇਦਾ ਨਹੀਂ ਜੀ, ਉਹਦਾ ਫਾਇਦਾ ਕਾਹਦਾ ਪਲਾਟਾਂ ਦਾ?
ਲੋਕਾਂ ਨੂੰ ਨਹੀਂ, ਸਰਕਾਰ ਨੂੰ ਫਾਇਦਾ ਹੋਊਗਾ ਉਸ ਚੀਜ਼ ਦਾ, ਸਰਕਾਰ ਨੂੰ ਫਾਇਦਾ ਹੋਊਗਾ।
ਸਰਕਾਰ ਨੂੰ ਫਾਇਦਾ ਹੋਊਗਾ।
ਹੁਣ ਕਈ ਸਾਡੇ ਪਿੰਡ ਦੇ ਲਾਗੇ ਦੋਲੋ ਸ਼ੋਕਰਾਂ ਸਾਰੇ ਸਾਰੇ ਪਿੰਡ ਵਿੱਚ ਆ ਗਏ। ਹੁਣ ਲੋਕ ਕੀ ਕਰਨਗੇ? ਗੁੱਜਰਾਂ ਵਾਂਗੂ ਕੁੱਲੀਆਂ ਪਾ ਕੇ ਰਹਿਣਗੇ? ਜਿਨ੍ਹਾਂ ਦੇ ਘਰ ਨੇ ਡੰਗਰ ਬੱਚਾ ਜਵਾਕ ਸਾਰਾ ਪਰਿਵਾਰ, ਕਿੱਧਰ ਜਾਊ ਬੰਦਾ? ਸਰਕਾਰ ਨੂੰ ਫਾਇਦਾ ਹੈਗਾ, ਲੋਕਾਂ ਨੂੰ ਕੋਈ ਫਾਇਦਾ ਨਹੀਂ ਉਹਦਾ।
ਲੋਕਾਂ ਨੂੰ ਫਾਇਦਾ ਨਹੀਂ ਹੈ।
ਨਹੀਂ, ਕੋਈ ਫਾਇਦਾ ਨਹੀਂ।
ਭਗਵੰਤ ਮਾਨ ਕਹਿੰਦੇ ਸਮਝਦੇ ਨਹੀਂ ਲੋਕ, ਫਾਇਦਾ ਤਾਂ ਬਹੁਤ ਹੈ।
ਹਾਂ, ਫਾਇਦਾ ਇਹਨਾਂ ਲਈ ਹੈ ਜੀ, ਸਰਕਾਰਾਂ ਲਈ ਫਾਇਦਾ। ਵੱਡਿਆਂ ਘਰਾਣਿਆਂ ਨੂੰ ਦੇ ਦੇਣਗੇ ਜ਼ਮੀਨਾਂ ਖੋਹ ਕੇ, ਆਪ ਖੇਤੀਬਾੜੀ ਕਰਿਆ ਕਰਨਗੇ। ਪਲਾਟ ਨਹੀਂ ਇਹਨਾਂ ਨੇ ਕੋਈ ਦੇਣੇ, ਇਹਨਾਂ ਨੇ ਸਿਰਫ ਮਾਲਕੀ ਖੋਹਣੀ ਹੈ ਸਾਤੋਂ। ਮਾਲਕੀ ਖੋਹ ਕੇ ਵੱਡਿਆਂ ਘਰਾਣਿਆਂ ਦੇ ਹੱਥਾਂ 'ਚ ਦੇਣਗੇ, ਫਿਰ ਨਹਿਰੀ ਪਾਣੀ ਵੀ ਆਉਣਗੇ ਅੰਡਰਗਰਾਉਂਡ ਪਾਈਪਾਂ ਪਾ ਕੇ, ਤੇ ਸਮੇਂ ਦੇ ਹਿਸਾਬ ਨਾਲ ਉਹਨੂੰ ਸਟੋਰਾਂ ਦੇ ਵਿੱਚ ਰੱਖਿਆ ਕਰਨਗੇ ਤੇ ਲੋਕਾਂ ਨੂੰ ਉਹ ਫਿਰ ਪੈਕਟਾਂ ਦੇ ਵਿੱਚ 5-500 ਦੇ ਹਿਸਾਬ ਨਾਲ ਪੈਕਟ ਦਿਆ ਕਰਨਗੇ।
ਵਿਆਹ ਕਰਨ
ਮੁੱਕ ਦੀ ਗੱਲ, ਸਾਰੀ ਖੇਤੀ ਇਹਨਾਂ ਨੇ ਆਪਦੇ ਕੰਟਰੋਲ 'ਚ ਲੈ ਲੈਣੀ ਆ, ਲੋਕਾਂ ਨੂੰ ਬਾਅਦ 'ਚ ਦਾਣੇ ਦਾਣੇ ਨੂੰ ਮੁਹਤਾਜ ਕਰ ਦੇਣਾ ਵਾ।
ਫਿਰ ਦੇਣੀ ਨਹੀਂ ਜ਼ਮੀਨ,
ਨਹੀਂ ਨਹੀਂ, ਕੋਈ ਕਿਸੇ ਹਿਸਾਬ ਨਾਲ ਨਹੀਂ ਨਾ, ਜੋ ਕੁਛ ਮਰਜ਼ੀ ਹੋ ਜਾਵੇ।
ਕੋਈ ਮਰਜ਼ੀ ਆ ਜੇ।
ਹਾਂ, ਸਾਡੇ ਘਰਾਂ 'ਚ ਸਾਡੇ ਖੇਤਾਂ ਦੇ ਅੱਖ ਰੱਖਣਗੇ, ਪਹਿਲਾਂ ਸਾਡੇ ਗੋਲੀ ਮਾਰ ਦੇਣ, ਫੇਰ ਵੜ ਜਾਣ, ਫੇਰ ਜੋ ਮਰਜ਼ੀ ਕਰ ਲੈਣ। ਹਾਂ।
ਤਾਂ ਲੋਕਾਂ ਦੇ ਮਨ 'ਚ ਰੋਹ ਹੈ, ਜ਼ਮੀਨ ਨਹੀਂ ਦੇਣੀ, ਸਿੱਧਾ ਤੇ ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਲੋਕਾਂ ਨੇ ਕਿਹਾ। ਇੱਥੇ ਲੁਧਿਆਣਾ ਦੇ ਵਿੱਚ ਲੋਕ ਪਹੁੰਚੇ, ਲੁਧਿਆਣੇ ਦੀਆਂ ਸੜਕਾਂ ਦੇ ਉੱਤੇ।